ਪੁਲਵਾਮਾ ਅੱਤਵਾਦੀ ਹਮਲੇ ਦਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤੇ ਜਾਣ ਦੀ ਕਾਰਵਾਈ ਦੀ ਦੇਸ਼ ਵਾਸੀਆਂ ਵੱਲੋਂ ਖੂਬ ਸ਼ਲਾਘਾ ਕੀਤੀ ਜਾ ਰਹੀ ਹੈ। ਭਾਵੇਂ ਇਸ ਨੂੰ ਭਾਰਤੀ ਫੌਜ ਦਾ ਦੇਰੀ ਨਾਲ ਚੁੱਕਿਆ ਕਦਮ ਕਿਹਾ ਜਾ ਰਿਹਾ ਹੈ, ਪਰ ਫਿਰ ਵੀ ਹਰ ਪਾਸਿਓਂ ਫੌਜ ਅਤੇ ਕੇਂਦਰ ਦੇ ਇਸ ਕਦਮ ਦੀ ਸਰਾਹਨਾ ਹੋ ਰਹੀ ਹੈ ਅਤੇ ਹਰ ਕੋਈ ਇਸ ਨੂੰ ਸ਼ਹੀਦਾਂ ਦੀ ਸੱਚੀ ਸ਼ਰਧਾਂਜਲੀ ਦੱਸ ਰਿਹਾ ਹੈ। ਇਸ ਏਅਰ ਸਟ੍ਰਾਈਕ ਬਾਰੇ ਸਰਹੱਦੀ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਇਸ ਤਰੀਕੇ ਦੇ ਹਮਲੇ ਜਿਹੜੇ ਆ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਚਾਹੀਦਾ ਇਹਨਾਂ ਨੂੰ। ਔਰ ਬਹੁਤ ਹੀ ਵਧੀਆ ਸ਼ਰਧਾਂਜਲੀ ਜਿਹੜੀ ਆਪਾਂ ਚਾਲੀ ਜਵਾਨ ਸਾਡੇ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਪ੍ਰਤੀ ਅੱਜ ਬਹੁਤ ਵਧੀਆ ਸ਼ਰਧਾਂਜਲੀ ਭੇਟ ਕੀਤੀ ਆ ਇੰਡੀਅਨ ਫੌਜ ਨੇ। ਔਰ ਇੰਡੀਅਨ ਫੌਜ ਇਸ ਤਰ੍ਹਾਂ ਦੇ ਹੋਰ ਵੀ ਅਟੈਕ ਇਹਨਾਂ ਤੇ ਕਰੇ ਤੇ ਤਾਂ ਜੋ ਇਹਨਾਂ ਨੂੰ ਮੂੰਹ ਦੀ ਖਾਣੀ ਪਏ, ਦੁਬਾਰਾ ਕਦੀ ਇੰਡੀਆ ਵੱਲ ਅੱਖ ਚੁੱਕ ਕੇ ਨਾ ਦੇਖਣ।
ਇਹ ਅੱਜ ਤੋਂ ਪਹਿਲਾਂ ਹੋਣੀ ਚਾਹੀਦੀ ਸੀ, ਥੋੜ੍ਹੇ ਲੇਟ ਆ ਆਪਾਂ ਇਸ ਚੱਕਰ 'ਚ। ਆਪਾਂ ਤੇ ਹਰ ਕੋਈ ਸਮਝਦਾ ਵੀ ਗੁਆਂਢੀ ਨਾਲ ਚੰਗੇ ਸੰਬੰਧ ਹੋਣ, ਲੇਕਿਨ ਉਹਨੂੰ ਨਹੀਂ ਰਾਸ ਆਇਆ। ਹੁਣ ਤੇ ਇਹੋ ਹੀ ਆ, ਇੱਕੀਆਂ ਦੇ ਇਕੱਤੀ ਪਾਉਣ ਵਾਲੀ ਗੱਲ ਆ ਜੀ, ਉਹ ਪਾਤੀ ਆ, ਆਪਾਂ ਖੁਸ਼ ਆ ਇਸ ਚੱਕਰ 'ਚ।
ਕਾਰਵਾਈ ਤਾਂ ਹੋਣੀ ਚਾਹੀਦੀ, ਉਹ ਜੋ ਸਾਡੇ ਜਵਾਨਾਂ ਨੂੰ ਮਾਰਨ ਡਏ ਨੇ ਤੇ ਉਹਦੇ ਜਵਾਬ ਤੇ ਫਿਰ ਇਹੋ ਹੀ ਆ।
ਜ਼ਿਕਰਯੋਗ ਹੈ ਕਿ ਚੌਦਾਂ ਫਰਵਰੀ ਨੂੰ ਅੱਤਵਾਦੀਆਂ ਨੇ ਪੁਲਵਾਮਾ ਵਿੱਚ ਇੱਕ ਸੈਨਿਕਾਂ ਦੀ ਗੱਡੀ ਤੇ ਹਮਲਾ ਕਰਕੇ ਚੁਤਾਲੀ ਸੈਨਿਕਾਂ ਨੂੰ ਸ਼ਹੀਦ ਕੀਤਾ ਸੀ, ਜਿਸ ਦਾ ਹਰ ਭਾਰਤੀ ਬਦਲਾ ਮੰਗ ਰਿਹਾ ਸੀ। Jagbani ਟੀਵੀ ਚੰਡੀਗੜ੍ਹ ਲਈ ਨੀਰਜ ਸਲਹੋਤਰਾ ਦੀ ਰਿਪੋਰਟ।